ਮੈਂ ਮੈਂ ਆਉਣਾ ਸੀ ਵਾਸ਼ਰੂਮ, ਆਪਣੇ ਅਟੈਚ ਹੀ ਤਾਂ ਹੈਗਾ ਸਭ ਕੁਛ।
ਹੂੰ ਹੂੰ।
ਮੈਂ ਗੇਟ ਖੋਲ੍ਹਿਆ ਹੌਲੀ ਕੁ ਦਿਨੇ ਤੇ ਅੰਦਰ ਤੂੰ ਤਾਂ ਲੈ ਸਾਬਣੋਂ ਸਾਬਣ ਹੀ ਲਾ ਹੋਈ ਪਈ ਸੀ ਪੂਰੀ, ਝੱਗੋ ਝੱਗ ਹੋਈ ਪਈ ਸੀ।
ਮੈਨੂੰ ਲੱਗਿਆ ਤਾਂ ਸਹੀ, ਮੈਂ ਕਿਹਾ ਕਿਤੇ ਬਿੱਲੀ ਹੈਗੀ ਆਪਣੇ ਰਸੋਈ ਚ ਆਉਂਦੀ ਹੈ ਨਾ।
ਹੂੰ।
ਮੈਨੂੰ ਨੀ ਪਤਾ ਸੀਗਾ ਤੁਸੀਂ ਹੈਗੇ ਹੋ।
ਐਂ ਨਹੀਂ ਪਤਾ ਬਿੱਲਾ ਆ ਗਿਆ ਉੱਥੇ।
ਅੱਛਾ।
ਐ ਇੰਨਾ ਦੁੱਧ ਚਿੱਟਾ ਸਾਰਾ ਚੱਕੀ ਫਿਰਦਾ ਸਾਰਾ ਤੂੰ। ਉੱਤੋਂ ਉੱਤੋਂ ਤੂੰ ਚਿੱਟੀ ਲਾ ਲਈ ਸਾਬਣ।
ਹਾਏ।
ਬੁਰਾ ਹਾਲ ਨਾ ਹੋਊਗਾ ਤਾਂ ਅੱਗੇ ਛੜਾ ਜੇਠ। ਹੂੰ ਹੂੰ ਮੈਂ
ਮੈਂ ਤਾਂ ਨਹਾਉਂਦੀ ਹੋਈ ਗੁਲਾਬੀ ਗੁਲਾਬੀ ਰੰਗ ਦੀ ਹੋ ਜਾਂਦੀ ਹੈਗੀ।
ਹੂੰ ਮੇਰੀ ਗੱਲ ਸੁਣ, ਉਹਦੇ ਤਾਂ ਢੂਈ ਤੋਂ ਸਾਬ ਢੂਈ ਤੇ ਸਾਬਣ ਲੱਗੀ ਨਹੀਂ ਸੀ ਤੇਰੇ।
ਚਮਕਦੀ ਸੀ।
ਤੇ ਹੋਰ ਉਹ ਢੂਈ ਤਾਂ ਮੈਨੂੰ ਹਜੇ ਤਾਈਂ ਦਿਖੀ ਜਾਂਦੀ ਹੈ, ਪਤਾ ਨਹੀਂ ਮੈਂ ਹੱਥ ਨਾਲ ਕਿੰਨੇ ਵਾਰੀ ਕਰ ਲਿਆ।
ਹਾਂ, ਕੀ ਕਰ ਲਿਆ ਤੁਸੀਂ?
ਹੂੰ। ਹੱਥ ਨਾਲ ਕਿਵੇਂ ਕਰਦੇ ਹੁੰਦੇ, ਹੱਥ ਨਾਲ ਪਿਚਕਾਰੀਆਂ ਮਰਾਤੀਆਂ ਮੈਂ ਦੋ ਤਿੰਨ ਵਾਰੀ।
ਇੰਨੀ ਯਾਦ ਆਈ।
ਤੇ ਯਾਦ ਤਾਂ ਆਊਗੀ, ਮੇਰੀ ਗੱਲ ਸੁਣ, ਜੇ ਤੇਥੋਂ ਢੂਈ ਤੇ ਸਾਬਣ ਨਹੀਂ ਲੱਗਦੀ ਸੀ ਤਾਂ ਮੈਂ ਢੂਈ ਤੇ ਸਾਬਣ ਲਾ ਦੇਣੀ ਸੀ ਤੇਰੇ। ਹੂੰ।
ਮੈਂ ਤੁਹਾਨੂੰ ਕਿਵੇਂ ਕਹਿ ਸਕਦੀ ਸੀ।
ਲੈ ਕੀ ਕਹਿ ਲੈ, ਹੁਣ ਕਹਿ ਦੇ ਲੈ, ਤੈਨੂੰ ਆਪਾਂ ਕਿਹੜਾ ਕਿਸੇ ਨੂੰ ਕੁਛ ਦੱਸਣਾ ਹੈ।
ਇੰਨੀ ਗਰਮੀ 'ਚ ਪਾਣੀ ਹੋਰ ਗਰਮ ਹੋ ਜਾਣਾ ਸੀਗਾ।
ਲੈ ਮੇਰੀ ਗੱਲ ਸੁਣ, ਮੈਂ ਕਿਹੜਾ ਕਿਸੇ ਨੂੰ ਦੱਸਣਾ ਹੈ ਕੁਛ, ਗੱਲ ਤਾਂ ਤੇਰੇ ਮੇਰੇ ਵਿੱਚ ਹੀ ਰਹੂਗੀ।
ਕੀ ਪਤਾ ਤੁਸੀਂ ਕਿਤੇ ਕਹਿ ਦੋ ਵੀ ਮੈਂ ਤਾਂ ਪਹਿਲੀ ਵਾਰ ਆਏ ਹੋਏ ਕੀਤਾ।
ਨਾ ਨਾ, ਮੈਂ ਤਾਂ ਮੈਂ ਤੈਨੂੰ ਦੱਸਾਂ, ਮੈਂ ਜ਼ਿੰਦਗੀ 'ਚ ਮੈਂ ਤਾਂ ਸ਼ੁਰੂ ਤੋਂ ਹੀ ਵਰਜਨ ਰਿਹਾ, ਮੈਂ ਕਦੇ ਕਿਸੇ ਨਾਲ ਸੰਬੰਧ ਨਹੀਂ ਬਣਾਇਆ। ਮੈਨੂੰ ਨਹੀਂ ਪਤਾ ਵੀ ਅੰਦਰ ਦੀ ਤੁਹਾਡੀ ਗਰਮੀ ਕਿਵੇਂ ਹੁੰਦੀ ਹੈ ਜਦੋਂ ਅੰਦਰ ਜਾਊਗਾ, ਮੈਨੂੰ ਨਹੀਂ ਪਤਾ, ਮੈਂ ਅਣਜਾਣ ਆ ਉਸ ਚੀਜ਼ ਤੋਂ। ਮੈਂ ਮੱਛੀ ਦੇਖ ਤਾਂ ਲਈ ਤੇਰੀ। ਗੱਲ ਸੁਣ ਨਿੱਕੀਏ ਭਰਜਾਈਏ ਨੀ, ਕਿਵੇਂ ਦਿਲ ਨੂੰ ਅਸੀਂ ਸਮਝਾਈਏ ਨੀ।
ਅੱਛਾ, ਬਾਈ ਜੀ ਬੋਲਦੇ ਸੀਗੇ।
ਲੈ ਤੈਨੂੰ ਮੇਰੀ ਆਵਾਜ਼ ਨਹੀਂ ਪਛਾਣ ਆਈ?
ਨਹੀਂ ਹੋਈ, ਤੁਸੀਂ ਲੱਖਾ ਬਾਈ ਬੋਲਦੇ ਹੋ?
ਹਾਂ, ਲੱਖਾ ਬੋਲਦਾ ਸੀ, ਕਿਵੇਂ ਐ?
ਮੈਂ ਮੈਂ ਤਾਂ ਠੀਕ ਹੈਗੀ।
ਅੱਛਾ, ਕੀ ਕਰੀ ਜਾਂਦੀ ਸੀ ਹੁਣ?
ਕੁਛ ਨਹੀਂ।
ਕੁਛ ਨਹੀਂ ਕਰਦੀ ਸੀ?
ਬਸ ਕੀ ਕਰਨਾ ਗਾ, ਆਹੀ ਲੀੜੇ ਕੱਪੜੇ ਪ੍ਰੈਸ ਕਰਕੇ ਤੇ ਤੈਅ ਮਾਰ ਮਾਰ ਕੇ ਰੱਖਦੀ ਸੀਗੀ।
ਆ ਤੇਰੇ ਲੀੜੇ ਕੱਪੜਿਆਂ ਕੱਪੜਿਆਂ ਨੇ ਤਾਂ ਮੇਰਾ ਜਮਾਂ ਬੁਰਾ ਹਾਲ ਕਰਤਾ।
ਕੀ ਕਹੀ ਜਾਂਦੇ ਹੋ ਲੱਖੇ ਜੀ ਤੁਸੀਂ?
ਅੱਛਾ।
ਮੈਂ ਤੁਹਾਡੀ ਇੰਨੀ ਇੱਜ਼ਤ ਕਰਦੀ ਹੈਗੀ, ਇੰਨਾ ਸਤਿਕਾਰ ਕਰਦੀ ਹੈਗੀ।
ਜਦ ਭਾਈ ਭਾਈ ਮੇਰੀ ਗੱਲ ਤਾਂ ਸੁਣ ਲਾ। ਉਹ ਨੀ ਇੱਕ ਚਮਕੀਲੇ ਦਾ ਗਾਣਾ ਨਹੀਂ ਸੀਗਾ, ਉਹ ਮੈਂ ਤੱਕਦਾ ਰਿਹਾ, ਉਹ ਤੱਕਦਾ ਰਿਹਾ ਤੇ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ, ਮੈਂ ਵਾਰ-ਵਾਰ ਪਿੰਡੇ ਨੂੰ ਸਾਬਣ ਲਾਉਂਦੀ ਸੀ, ਤੈਨੂੰ ਦੇਖ ਲਿਆ ਨਹਾਉਣ ਕਰ ਚ ਨਹਾਉਂਦੀ ਨੂੰ।
ਹੈਂ?
ਨਹਾਉਂਦੀ ਨੂੰ ਦੇਖ ਲਿਆ ਤੈਨੂੰ।
ਤੁਸੀਂ?
ਤੇ ਹੋਰ ਮੇਰੀ ਗੱਲ ਸੁਣ, ਜੇ ਤੂੰ ਢੂਈ ਤੋਂ ਲੈ ਤੂੰ ਬਾਹਰ ਤਾਂ ਬੰਦ ਕਰਨਾ ਭੁੱਲ ਗਈ ਤੂੰ।
ਤੁਸੀਂ ਕਿੱਥੇ ਸੀ?
ਮੈਂ ਮੈਂ ਆਉਣਾ ਸੀ ਵਾਸ਼ਰੂਮ, ਆਪਣੇ ਅਟੈਚ ਹੀ ਤਾਂ ਹੈਗਾ ਸਭ ਕੁਛ।
ਹੂੰ ਹੂੰ।
ਮੈਂ ਗੇਟ ਖੋਲ੍ਹਿਆ ਹੌਲੀ ਕੁ ਦਿਨੇ ਤੇ ਅੰਦਰ ਤੂੰ ਤਾਂ ਲੈ ਸਾਬਣੋਂ ਸਾਬਣ ਹੀ ਲਾ ਹੋਈ ਪਈ ਸੀ ਪੂਰੀ, ਝੱਗੋ ਝੱਗ ਹੋਈ ਪਈ ਸੀ।
ਮੈਨੂੰ ਲੱਗਿਆ ਤਾਂ ਸਹੀ, ਮੈਂ ਕਿਹਾ ਕਿਤੇ ਬਿੱਲੀ ਹੈਗੀ ਆਪਣੇ ਰਸੋਈ ਚ ਆਉਂਦੀ ਹੈ ਨਾ।
ਹੂੰ।
ਮੈਨੂੰ ਨੀ ਪਤਾ ਸੀਗਾ ਤੁਸੀਂ ਹੈਗੇ ਹੋ।
ਐਂ ਨਹੀਂ ਪਤਾ ਬਿੱਲਾ ਆ ਗਿਆ ਉੱਥੇ।
ਅੱਛਾ।
ਮੈਂ ਇੰਨਾ ਦੁੱਧ ਚਿੱਟਾ ਸਾਰਾ ਚੱਕੀ ਫਿਰਦਾ ਸਾਰਾ ਤੂੰ, ਉੱਤੋਂ ਉੱਤੋਂ ਤੂੰ ਚਿੱਟੀ ਲਾ ਲਈ ਸਾਬਣ, ਬੁਰਾ ਹਾਲ ਨਾ ਹੋਊਗਾ ਤਾਂ ਅੱਗੇ ਛੜਾ ਜੇਠ।
ਹਾਏ।
ਹੂੰ ਹੂੰ
ਮੈਂ ਤਾਂ ਨਹਾਉਂਦੀ ਹੋਈ ਗੁਲਾਬੀ ਗੁਲਾਬੀ ਰੰਗ ਦੀ ਹੋ ਜਾਂਦੀ ਹੈਗੀ।
ਹੂੰ ਮੇਰੀ ਗੱਲ ਸੁਣ, ਉਹਦੇ ਤੇ ਢੂਈ ਤੋਂ ਸਾਬ ਢੂਈ ਤੇ ਸਾਬਣ ਲੱਗੀ ਨਹੀਂ ਸੀ ਤੇਰੇ।
ਚਮਕਦੀ ਸੀ।
ਤੇ ਹੋਰ ਉਹ ਢੂਈ ਤਾਂ ਮੈਨੂੰ ਹਜੇ ਤਾਈਂ ਦਿਖੀ ਜਾਂਦੀ ਹੈ, ਪਤਾ ਨਹੀਂ ਮੈਂ ਹੱਥ ਨਾਲ ਕਿੰਨੇ ਵਾਰੀ ਕਰ ਲਿਆ।
ਹਾਂ, ਕੀ ਕਰ ਲਿਆ ਤੁਸੀਂ?
ਹੂੰ। ਹੱਥ ਨਾਲ ਕਿਵੇਂ ਕਰਦੇ ਹੁੰਦੇ, ਹੱਥ ਨਾਲ ਪਿਚਕਾਰੀਆਂ ਮਰਾਤੀਆਂ ਮੈਂ ਦੋ ਤਿੰਨ ਵਾਰੀ।
ਇੰਨੀ ਯਾਦ ਆਈ।
ਤੇ ਯਾਦ ਤਾਂ ਆਊਗੀ, ਮੇਰੀ ਗੱਲ ਸੁਣ, ਜੇ ਤੇਥੋਂ ਢੂਈ ਤੇ ਸਾਬਣ ਨਹੀਂ ਲੱਗਦੀ ਸੀ ਤਾਂ ਮੈਂ ਢੂਈ ਤੇ ਸਾਬਣ ਲਾ ਦੇਣੀ ਸੀ ਤੇਰੇ। ਹੂੰ।
ਮੈਂ ਤੁਹਾਨੂੰ ਕਿਵੇਂ ਕਹਿ ਸਕਦੀ ਸੀ?
ਲੈ ਕੀ ਕਹਿ ਲੈ, ਹੁਣ ਕਹਿ ਦੇ ਲੈ, ਤੈਨੂੰ ਆਪਾਂ ਕਿਹੜਾ ਕਿਸੇ ਨੂੰ ਕੁਛ ਦੱਸਣਾ ਹੈ।
ਇੰਨੀ ਗਰਮੀ 'ਚ ਪਾਣੀ ਹੋਰ ਗਰਮ ਹੋ ਜਾਣਾ ਸੀਗਾ।
ਲੈ ਮੇਰੀ ਗੱਲ ਸੁਣ, ਮੈਂ ਕਿਹੜਾ ਕਿਸੇ ਨੂੰ ਦੱਸਣਾ ਹੈ ਕੁਛ, ਗੱਲ ਤਾਂ ਤੇਰੇ ਮੇਰੇ ਵਿੱਚ ਹੀ ਰਹੂਗੀ।
ਕੀ ਪਤਾ ਤੁਸੀਂ ਕਿਤੇ ਕਹਿ ਦੋ ਵੀ ਮੈਂ ਤਾਂ ਪਹਿਲੀ ਵਾਰ ਆਏ ਹੋਏ ਕੀਤਾ।
ਨਾ ਨਾ, ਮੈਂ ਤਾਂ ਮੈਂ ਤੈਨੂੰ ਦੱਸਾਂ, ਮੈਂ ਜ਼ਿੰਦਗੀ 'ਚ ਮੈਂ ਤਾਂ ਸ਼ੁਰੂ ਤੋਂ ਹੀ ਵਰਜਨ ਰਿਹਾ, ਮੈਂ ਕਦੇ ਕਿਸੇ ਨਾਲ ਸੰਬੰਧ ਨਹੀਂ ਬਣਾਇਆ। ਮੈਨੂੰ ਨਹੀਂ ਪਤਾ ਵੀ ਅੰਦਰ ਦੀ ਤੁਹਾਡੀ ਗਰਮੀ ਕਿਵੇਂ ਹੁੰਦੀ ਹੈ ਜਦੋਂ ਅੰਦਰ ਜਾਊਗਾ, ਮੈਨੂੰ ਨਹੀਂ ਪਤਾ, ਮੈਂ ਅਣਜਾਣ ਆ ਉਸ ਚੀਜ਼ ਤੋਂ। ਮੈਂ ਮੱਛੀ ਦੇਖ ਤਾਂ ਲਈ ਤੇਰੀ,
ਹਾਏ, ਤੁਸੀਂ ਕੀ ਕਹੀ ਜਾਂਦੇ ਹੋਗੇ?
ਮੱਛੀ ਵੀ ਦੇਖ ਲਈ। ਤੇ ਹੋਰ ਮੈਂ ਕੀ ਕਹਾਂ, ਜੇ ਜੇ ਕੁਝ ਦੇਖਿਆ ਮੈਂ ਝੂਠ ਬੋਲਦਾ? ਨਾ ਮੈਂ ਝੂਠ ਬੋਲਾਂ, ਨਾ ਮੈਂ ਕੁਫਰ ਤੋਲਾਂ। ਤੇਰੀ ਮੱਛੀ ਤਾਂ ਮੈਂ ਦੇਖ ਲਈ।
ਮੈਂ ਤਾਂ ਮੈਂ ਤਾਂ ਤੁਹਾਨੂੰ ਸਿਆਣਾ ਸਮਝਿਆ ਸੀ, ਤੁਸੀਂ ਤਾਂ ਮੇਰੀ ਇੱਜ਼ਤ ਸਤਿਕਾਰ ਹੀ ਬਹੁਤ ਕਰਦੇ ਸੀ, ਮੈਂ ਵੀ ਤੁਹਾਡਾ ਇੱਜ਼ਤ ਮਾਣ ਕਰਦੀ ਸੀ ਤੇ ਤੁਸੀਂ।
ਤੇ ਹੁਣ ਮੈਂ ਕੀ ਕਰਾਂ, ਜਦੋਂ ਮੈਨੂੰ ਦਿਖ ਗਈ ਮੱਛੀ ਦਿਖ ਗਈ, ਮੈਂ ਕਦੇ ਜ਼ਿੰਦਗੀ 'ਚ ਕੀਤਾ ਨਹੀਂ, ਮੈਂ ਤਾਂ ਕਦੇ ਮੈਂ ਤਾਂ ਵਿਆਹ ਵੀ ਨਹੀਂ ਕਰਵਾਇਆ, ਤੈਨੂੰ ਪਤਾ ਹੈ। ਤੈਨੂੰ ਪਤਾ ਤੇਰਾ ਰਿਸ਼ਤਾ ਪਹਿਲਾਂ ਮੈਨੂੰ ਆਉਂਦਾ ਸੀਗਾ।
ਉਹ ਤਾਂ ਤੁਸੀਂ ਬਾਹਰ ਜਾਣਾ ਸੀ ਨਾ, ਵੀ ਬਾਹਰ ਦੀ ਜ਼ਿਆਦਾ ਸੀ ਤੁਹਾਨੂੰ। ਹੁਣ ਤੁਸੀਂ ਪਛਤਾਉਂਦੇ ਹੋ, ਪਛਤਾਉਂਦੇ ਹੋ ਜਾਂ ਨਹੀਂ ਪਛਤਾਉਂਦੇ?
ਮੈਂ ਪਛਤਾਉਣਾ ਹੀ ਹਾਂ, ਮੈਂ ਤਾਂ ਹੁਣ ਪਛਤਾਉਣਾ ਹੀ, ਹੁਣ ਮੈਂ ਤਾਂ ਗਰਮੀ ਨਹੀਂ ਦੇਖੀ ਵੀ ਅੰਦਰੋਂ, ਮਤਲਬ ਜੋ ਅੰਦਰ ਜਾਊਗਾ ਤੇ ਗਰਮੀ ਕਿਹੋ ਜਿਹੀ ਮਹਿਸੂਸ ਹੁੰਦੀ ਹੈ।
ਉਹ ਤਾਂ ਮੈਨੂੰ ਛੱਡ ਕੇ ਵਗ ਗਿਆ ਤੇ ਉਹ ਤੁਸੀਂ ਤਾਂ ਗਏ ਨੀ ਬਾਹਰ, ਉਹ ਉਹ ਚਲਿਆ ਗਿਆ।
ਤੇ ਫਿਰ ਹੁਣ ਫਿਰ ਦੇਖੀਏ, ਫਿਰ ਕਰੋ ਫਿਰ ਹੁਣ ਕੀ ਹੱਲ ਕਰਨਾ ਤੁਸੀਂ ਕਰਨਾ ਹੁਣ। ਹੁਣ ਮੈਂ ਤਾਂ
ਕਰਨਾ ਕੀ ਹੈਗਾ, ਮੰਮੀ ਮੇਰੇ ਕੋਲ ਹੀ ਪੈਂਦੇ ਆ ਮੇਰੇ, ਉਹ ਇੱਥੇ ਹੈ ਨੀ ਗੇ ਤੇ ਇਹ ਤੁਸੀਂ ਉਹਨਾਂ ਨੂੰ ਭੇਜ ਦਿਓ ਕਿਤੇ। ਮੈਨੂੰ ਬਹੁਤ ਜ਼ਿਆਦਾ, ਮੈਨੂੰ ਤਾਂ ਉਹ ਆਦਤ ਲਾ ਕੇ ਵਗ ਗਿਆ।
ਮੰਮੀ ਅੰਮ੍ਰਿਤਸਰ ਜਾਣਾ ਨਾ, ਅੰਮ੍ਰਿਤਸਰ ਜਾਣਾ ਨਾ, ਮੈਨੂੰ ਕਹਿੰਦੇ ਸੀ ਤੂੰ ਨਾਲ ਚੱਲੀ ਲੱਖੇ ਅੰਮ੍ਰਿਤਸਰ ਸਾਡੇ ਨਾਲ।
ਇੰਨੇ
ਤੇ ਮੈਂ ਤਾਂ ਜਾਣ ਨੂੰ ਤਿਆਰ ਹੋ ਗਿਆ ਸੀ, ਮੈਂ ਕਿਹਾ ਚੱਲ ਮੈਂ ਕਾਰ ਲੈ ਜਾਊਂਗਾ, ਸਾਰਿਆਂ ਨੂੰ ਨਵਾ ਲਿਆਊਂਗਾ, ਇਹਨਾਂ ਨੂੰ ਕਹਿ ਦੂੰਗਾ ਵੀ ਬੱਸ ਚੜ੍ਹ ਜਾਓ ਤੁਸੀਂ, ਹੋਰ ਤਾਂ ਕੀ ਵੀ ਮੈਥੋਂ ਤਾਂ ਨਹੀਂ ਜਾਈਦਾ, ਢਿੱਡ ਦੁਖਦਾ ਮੇਰਾ, ਆਹੀ ਕਹੂੰਗਾ, ਹੋਰ ਇੱਥੇ ਕੀ ਹੈ। ਹੁਣ ਤੂੰ ਦੱਸ, ਫਿਰ ਆਪਾਂ ਇਕੱਲੇ ਹੀ ਹੋਣਾ।
ਤਾਂ ਸਾਡਾ ਲਾਭ ਸਾਡਾ ਲਾਭ ਇਹ ਤਾਂ ਐਂ ਕਰਦੇ ਰਹਿੰਦੇ, ਸਾਡਾ ਲਾਭ ਆਊਗਾ, ਸਾਡਾ ਲਾਭ ਆਊਗਾ, ਐਂ ਪਤਾ ਨੀ ਗਾ ਵੀ।
ਲਾਭ ਦੇ ਨਾਲ ਹਾਨੀ ਵੀ ਆ ਗਈ।
ਹਾਨੀ ਵੀ ਨਹੀਂ, ਲਾਭ ਤਾਂ ਆਉਂਦਾ ਨਹੀਂ ਵੀ ਮੈਨੂੰ ਤਾਂ ਲੱਤੇ ਦੇ ਦੇਣ।
ਹਾਨੀ ਹੁੰਦੀ। ਤੇ ਹੋਰ।
ਮੈਨੂੰ ਨਹੀਂ ਪਤਾ ਸੀ, ਜੇ ਮੈਨੂੰ ਪਤਾ ਹੁੰਦਾ ਵੀ ਤੁਸੀਂ ਨਹੀਂ ਜਾਂਦੇ ਗੇ, ਮੈਂ ਤਾਂ ਤੁਹਾਡੇ ਨਾਲ ਹੀ ਕਰਾਉਣਾ ਸੀ।
ਹੂੰ।
ਮੈਨੂੰ ਪਤਾ ਹੁੰਦਾ ਨਾ ਵੀ ਲਾਭ ਵਗ ਜੂਗਾ ਬਾਹਰ, ਫਿਰ ਮੈਂ ਤੁਹਾਡੇ ਨਾਲ ਹੀ ਵਿਆਹ ਕਰਵਾਉਣਾ ਸੀ।
ਹਾਂ। ਤੇ ਹੁਣ ਕੀ ਹੋ ਗਿਆ? ਹੁਣ ਵੀ ਤਾਂ ਮੈਨੂੰ ਵੀ ਕੋਈ ਮੈਨੂੰ-
ਤੁਸੀਂ ਤਾਂ ਤੁਸੀਂ ਤਾਂ ਉਹਦੇ ਨਾਲੋਂ ਜ਼ਿਆਦਾ ਸੋਹਣੇ ਤੇ ਲੰਬੇ ਉੱਚੇ ਕਿੰਨੇ ਸੋਹਣੇ ਤੇ
ਮੇਰੀ ਗੱਲ ਸੁਣ ਲੈ ਹੁਣ ਵੀ, ਹੁਣ ਮੇਰੇ 'ਚ ਤਾਂ ਕੋਈ ਕਮੀ ਨਹੀਂ ਕਿਸੇ ਚੀਜ਼
ਤੁਹਾਡੀਆਂ ਤਾਂ ਜਿਹੜੀਆਂ ਜਿਹੜੀਆਂ ਅੱਖਾਂ ਇੰਨੀਆਂ ਨਸ਼ੀਲੀਆਂ ਤੇ ਜਿਹੜੇ ਆ ਮੁੱਛਾਂ ਦੇ ਵੱਟ ਹੈਗੇ, ਇਹ ਵੀ ਨੀ ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ ਗੀ।
ਤੇ ਹੁਣ ਦੱਸ ਵੀ ਆਪਣੇ ਘਰ ਦੀ ਗੱਲ ਘਰ 'ਚ ਹੀ ਰਹਿ ਜੂਗੀ, ਵੀ ਤੂੰ ਮੇਰੇ ਨਾਲ ਐਗਰੀ ਹੈ, ਨਾਲ ਤੇਰਾ ਟਾਈਮ ਪਾਸ ਹੋ ਜਾਊਗਾ।
ਮੈਨੂੰ ਤਾਂ ਤੁਹਾਨੂੰ ਤੁਹਾਨੂੰ ਤਿੰਨ ਮਹੀਨੇ ਹੋ ਗਏ ਚੋਰੀਆਂ ਚਪੋਰੀਆਂ ਅੱਖਾਂ ਮੀਚ ਮੀਚ ਕੇ ਦੇਖਦੀ ਨੂੰ, ਖੋਲ੍ਹ ਖੋਲ੍ਹ ਕੇ, ਕਦੇ ਕਿਵੇਂ ਕਦੇ ਕਿਵੇਂ। ਮੈਂ ਕਿਹਾ ਚਲੋ ਕੋਈ ਨਹੀਂ, ਆਪ ਪਹਿਲ ਕਰਨਗੇ ਪਹਿਲ ਕਰਨਗੇ। ਤੁਸੀਂ ਤਾਂ ਸ਼ੁਕਰ ਹੈ ਵੀ ਅੱਜ ਨਹਾਉਂਦੀ ਦੇਖ ਲਿਆ ਮੈਨੂੰ ਤੁਸੀਂ।
ਚੱਲ ਹੁਣ ਤੈਨੂੰ ਕੋਈ ਨਹੀਂ ਦਿੱਕਤ ਆਉਣੀ ਕਿਸੇ ਚੀਜ਼ ਦੀ। ਹੁਣ ਤੂੰ ਦੇਖ ਲੈ ਵੀ ਹੁਣ ਕਿਵੇਂ ਰੱਖਣੀ ਆ ਆਪਣੇ ਨਾਲ। ਇਹ ਜਾਣਗੇ ਅੰਮ੍ਰਿਤਸਰ ਮੱਸਿਆ ਤੇ। ਮੱਸਿਆ ਕਦੋਂ ਹੈਗੀ ਹੁਣ? ਕਿੰਨੇ ਦਿਨ ਰਹਿ?
ਵੈਸੇ ਇਹਨਾਂ ਇਹਨਾਂ ਨੂੰ ਤਾਂ ਕੋਈ ਉਹ ਨਹੀਂ ਆਉਣਾ ਚਾਹੀਦਾ ਗਾ, ਪਰ ਫਿਰ ਵੀ ਮੈਂ ਲਾਭ ਨੂੰ ਪਤਾ ਲੱਗ ਗਿਆ ਤਾਂ ਫਿਰ ਤੁਹਾਡੇ ਭਰਾਵਾਂ ਦੋਨਾਂ 'ਚ ਦਿੱਕਤ ਪੈ ਜੂਗੀ, ਤਾਂ ਕਰਕੇ ਮੈਂ ਵੀ ਕਹਿੰਦੀ ਹਾਂ ਵੀ ਪਤਾ ਲੱਗੇ।
ਦੇਖ ਮੇਰੀ ਗੱਲ ਸੁਣ, ਜਦੋਂ ਆਪਾਂ ਕੋਈ ਕੋਈ ਲੌਂਗ ਟਾਈਮ ਆਪਾਂ ਰਿਸ਼ਤੇ ਨੂੰ ਚੱਲਣਾ ਤਾਂ ਆਪਾਂ ਨੂੰ ਪਰਦੇ ਰੱਖਣੇ ਪੈਣਗੇ। ਪਰਦਾ ਰੱਖਣ 'ਚ ਮੈਂ ਤੇਰਾ ਸਾਥ ਦੇਊਂਗਾ, ਠੀਕ ਹੈ? ਕੋਈ ਉਹ ਪਰਵਾਹ ਨਾ ਕਰ ਕਿਸੇ ਚੀਜ਼ ਦੀ।
ਵੈਸੇ ਤਾਂ ਕਹਿੰਦੇ ਹੁੰਦੇ ਹੈਗੇ, ਮੰਨੋ ਤੂੰ ਉਨੀ ਕਰ ਉਹ ਬਾਈ ਦੀ ਧਿਆਨ ਰੱਖਿਆ ਕਰ, ਬਾਈ ਦਾ ਖਿਆਲ ਰੱਖਿਆ ਕਰ, ਬਾਈ ਵਿਚਾਰੇ ਇਕੱਲੇ ਹੈ, ਉਹਨਾਂ ਦੀ ਜ਼ਮੀਨ ਜਾਇਦਾਦ ਵੀ ਹੈ, ਸਭ ਕੁਛ ਹੈ, ਉਹ ਆਪਾਂ ਨਹੀਂ ਆਊਗੀ, ਆਪਾਂ ਖਿਆਲ ਰੱਖਾਂਗੇ ਤਾਂ ਹੀ ਹੈ, ਉਹਨਾਂ ਦਾ ਹੋਰ ਕੌਣ ਹੈ, ਆਪਾਂ ਹੀ ਹੈਗੇ।
ਹਾਂ।
ਪਰ ਮੈਂ ਤਾਂ ਖੁਦ ਸੋਚਦੀ ਹਾਂ ਵੀ ਤੁਸੀਂ ਮੇਰਾ ਧਿਆਨ ਰੱਖਿਆ ਕਰੋ। ਮੈਂ ਤਾਂ ਦੇਖੋ ਤੁਹਾਡੇ ਨਾਲ ਵੀ ਛੋਟੀ ਹੈਗੀ, ਲਾਭ ਤੁਹਾਡੇ ਸਾਰੇ ਪਰਿਵਾਰ ਨਾਲ ਛੋਟੀ ਹਾਂ।
ਬਸ ਕੋਈ ਨਹੀਂ, ਤੂੰ ਹੁਣ ਤੇਰੀ ਜਿਹੜੀ ਉਹ ਹੈਗੀ ਨਾ ਉਮੀਦ ਇੱਥੇ ਆ ਕੇ ਮੁੱਕ ਗਈ ਹੈ। ਮੈਂ ਤੇਰੇ ਨਾਲ ਹੈ। ਤੂੰ ਦੱਸ ਵੀ ਆਪਾਂ ਚੱਲਣਾ ਲੌਂਗ ਟਾਈਮ ਤਾਂ ਮੈਂ ਤੇਰੀ ਸਾਰੀ ਇੱਜ਼ਤ ਦਾ, ਤੇਰੇ ਹਰ ਚੀਜ਼ ਦੇ ਪਰਦੇ ਦਾ ਧਿਆਨ ਰੱਖੂੰਗਾ। ਦੱਸ ਕਿਵੇਂ ਕਰਨਾ?
ਸੱਚੀ?
ਹਾਂ, ਸੱਚੀ ਦੱਸ।
ਹੋਰ ਮੈਨੂੰ ਕੀ ਚਾਹੀਦਾ ਗਾ? ਬਸ ਘਰੇ ਆਪਣੇ ਪਤਾ ਨਾ ਲੱਗੇ ਤੇ ਹੋਰ ਆਪਣੇ ਦੋਨਾਂ 'ਚ ਗੱਲ ਰਵੇ ਤੇ ਬਸ ਚੋਰੀਆਂ ਚਪੋਰੀਆਂ ਜਿਵੇਂ ਵੀ ਹੈਗਾ।
ਨਾ ਬਸ। ਹੂੰ।
ਪਰ ਇੰਨਾ ਵੀ ਮੈਨੂੰ ਲਾਭ ਨੇ ਜਿਹੜੀ ਆਦਤ ਲਾਈ ਹੈਗੀ, ਜਿਹੜੀ ਮੈਨੂੰ ਅੱਗ ਲਾਈ ਹੈ, ਉਹ ਤੁਸੀਂ ਬੁਝਾਉਣੀ ਹੈ ਮੇਰੀ।
ਹੂੰ। ਮੈਂ ਬਾਹਰਲੇ ਕਮਰੇ 'ਚ ਹੁੰਦਾ ਤੇ ਰਾਤ ਨੂੰ ਹੌਲੀ ਕੁ ਦਿਨ ਉੱਠ ਕੇ ਆ ਜਾਇਆ ਕਰ ਬਸ ਤੂੰ। ਮੈਂ ਅੱਜ ਇੰਤਜ਼ਾਰ ਕਰਦਾ ਤੇਰਾ। ਅੱਜ ਮੈਂ ਵੀ ਦੇਖ ਮੇਰਾ ਸਾਥ ਦੇਈਂ, ਮੈਂ ਕਦੇ ਕੀਤਾ ਨਹੀਂ ਗਾ ਤੇ ਮੈਨੂੰ।
ਅੱਜ ਮੇਰੀ ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੀ ਬੈਠਕ ਧੋ ਕੇ ਚਮਕਾ ਕੇ ਵਧੀਆ ਰੱਖਦੀ ਹਾਂ, ਰੱਖਦੀ ਹਾਂ ਨਾ?
ਹੂੰ।
ਹੂੰ, ਕਿਉਂ ਰੱਖਦੀ ਹਾਂ, ਤੁਹਾਨੂੰ ਪਤਾ ਨਹੀਂ ਲੱਗਿਆ?
ਮੈਨੂੰ ਪਤਾ ਲੱਗਦਾ ਹੈ, ਤਾਂ ਹੀ ਤਾਂ ਅੱਜ ਰੱਬ ਨੇ ਤਾਂ ਹੀ ਰੱਬ ਨੇ ਕਰਾਮਾਤ ਦਿਖਾਈ।
ਰੂਮ ਰੂਮ ਪਰਫਿਊਮ ਲਾ ਕੇ, ਫਰੈਗਨੈਂਸ ਛਿੜਕ ਕੇ ਸਾਰਾ ਕੁਛ।
ਤੇ ਹੁਣ ਤਾਂ ਹੀ ਤਾਂ ਕਰਾਮਾਤ ਦਿਖਾਈ ਹੈ ਨਾ ਵੀ ਅੱਜ ਸ਼ਾਇਦ ਆਪਣਾ ਸੰਬੰਧ ਬਣ ਜੇ।
ਮੈਂ ਤੁਹਾਡਾ ਇੰਤਜ਼ਾਰ ਕਰੂੰਗੀ।
ਚਲੋ ਠੀਕ ਹੈ, ਅੱਜ ਰਾਤ ਦਾ ਫਿਰ ਪੱਕਾ ਠੀਕ ਹੈ।
ਇੱਕ ਵਾਰ ਤਾਂ ਤੁਹਾਨੂੰ ਮੇਰੇ ਕਮਰੇ 'ਚ ਆਉਣਾ ਪਊਗਾ।
ਚੱਲ ਇੱਕ ਵਾਰੀ ਮੈਂ ਆਊਂਗਾ ਤੇਰੇ ਕਮਰੇ 'ਚ। ਬੇਬੇ ਬਾਹਰ ਪਏ ਹੋ ਨਾ ਤੁਸੀਂ, ਤੁਸੀਂ ਅੰਦਰ ਆ ਜੀ ਨਾ ਉੱਠ ਕੇ ਫਿਰ। ਮੈਂ ਕਿਹਾ ਤੁਸੀਂ ਬਾਹਰ ਪੈਂਦੇ ਹੋ ਨਾ, ਤੇ ਤੂੰ ਅੰਦਰ ਆ ਜੀ ਨਾ ਉੱਠ ਕੇ ਰਾਤ ਨੂੰ, ਅੱਜ ਮੈਂ ਤੇਰੇ ਕਮਰੇ 'ਚ ਆ ਜਾਊਂਗਾ।
ਹੈਂ? ਹਮ। ਮੈਂ ਤਾਂ ਅੰਦਰ ਆ ਜੂੰਗੀ, ਤੇ ਜੇ ਬਾਈ ਚਾਂਸ ਕਿਸੇ ਨੇ ਦੇਖ ਲਿਆ ਤਾਂ ਤੁਸੀਂ ਐਂ ਕਹਿ ਦਿਓ ਵੀ ਦਵਾਈ ਲੈਣ ਆਇਆ ਸੀ, ਮੇਰੇ ਤਾਂ ਵੀ ਸਿਰ ਦੁਖਦਾ ਸੀ ਜਾਂ ਕਿਵੇਂ।
ਹੂੰ। ਉਹ ਕੁਛ ਨਹੀਂ ਦੇਖਦੇ ਆ, ਬੇਬੇ ਬਲੱਡ ਦੀ ਦਵਾਈ ਲੈਂਦੀ, ਗੋਲੀ ਲੈਂਦੀ ਹੈ, ਕੁਛ ਨਹੀਂ ਪਤਾ ਲੱਗਦਾ ਇਹਨਾਂ ਨੂੰ।
ਬਾਪੂ ਤਾਂ ਇੱਕ ਦੋ ਵਾਰ ਉੱਠਦਾ ਹੈਗਾ, ਦੇਖਦਾ ਪਸ਼ੂਆਂ ਨੂੰ।
ਹੂੰ, ਬਾਪੂ ਨੂੰ ਬਸ ਬਾਪੂ ਨੂੰ ਐਂ ਕਹਿੰਦੇ, ਬਾਪੂ ਨੂੰ ਪੈਗ ਵੱਧ ਲਵਾ ਦੂੰਗਾ ਹੱਥ ਨੇ ਮੈਂ।
ਮੈਨੂੰ ਵੀ ਬਹੁਤ ਚਿਰ ਹੋ ਗਿਆ, ਤੁਸੀਂ ਤੰਗ ਨਾ ਕਰਿਓ ਮੈਨੂੰ।
ਹੂੰ, ਹੁਣ ਤੰਗ ਨਹੀਂ ਕਰਦਾ ਮੈਂ।
ਤੁਸੀਂ ਵੀ ਅਣਜਾਣ ਹੋ।
ਬਸ ਮੈਂ ਤੰਗ ਨਹੀਂ ਕਰਦਾ ਮੈਂ ਤੇ ਬਸ ਮੈਨੂੰ ਤੂੰ ਹੀ ਸਿਖਾਉਣਾ ਜੀ।
ਪਤਾ ਤਾਂ ਹੈ ਜਨਾਨੀ ਕਿਵੇਂ ਉਹ ਕਰੀਦੀ ਹੈਗੀ।
ਹੂੰ, ਉਹ ਤਾਂ ਹੈ, ਮੈਂ ਪੂਰਾ ਧਿਆਨ ਰੱਖੂੰਗਾ।
ਮਾੜਾ ਜਿਹਾ ਫੋਨ ਫਾਨ ਤੋਂ ਸਿੱਖ ਲਿਓ ਨਾ।
ਮੈਂ ਪਹਿਲਾਂ ਫਿਲਮ ਦੇਖ ਲਾਂਗੇ ਨਾ ਆਪਾਂ ਪਹਿਲਾਂ, ਠੀਕ ਹੈ?
ਅੱਛਾ, ਉਹ ਦੂਜੀ।
ਦੂਜੀ ਫਿਲਮ ਦੇਖੋ, ਫਿਲਮਾਂ ਤਾਂ ਮੈਂ ਦੇਖਦਾ ਰੋਜ਼।
ਕਾਹਤੋਂ?
ਦੇਖ ਦੇਖ ਕੇ ਮੈਂ ਤੇਰੀ ਮੱਛੀ, ਉਹ ਉਹਨਾਂ ਦੀ ਮੱਛੀ ਨੂੰ ਨਾ, ਮੱਛੀ ਦੇ ਵਿੱਚ ਮੈਂ ਤੇਰੀ ਮੱਛੀ ਦੇਖਦਾ ਵੀ ਆਹ ਮੇਰਾ ਅੰਦਰ ਜਾਈ ਜਾਂਦਾ।
ਅੱਛਾ ਜੀ।
ਹਾਂ, ਤੇ ਅੱਜ ਮੇਰਾ ਨਾ ਇਹ ਜਿਹੜਾ ਸਫ਼ਰ ਹੈ ਇੱਥੇ ਹੀ ਮੁੱਕ ਗਿਆ ਤੇ ਬਸ ਹੁਣ ਤੇਰੇ ਤੇ ਆ ਕੇ ਖੜ ਗਈ, ਅੜ ਗਈ ਗਰਾਰੀ, ਠੀਕ ਹੈ ਨਾ? ਤਿਆਰ ਰਹੀਂ ਅੱਜ।
ਮੇਰੇ ਤੇ ਉਡਾ ਕੇ ਰੱਖਣੀ ਹੈਗੀ।
ਮੈਂ ਕਿੱਧਰ ਜਾਣਾ ਹੈਗਾ, ਐਵੇਂ ਮਾਂ ਕਰਦੀ ਹੈ।
ਹਾਂ, ਤੁਸੀਂ ਉਹ ਲੈ ਆਇਓ ਸਾਰਾ ਕੁਛ, ਠੀਕ ਹੈ।
ਹਾਂ, ਉਹ ਮੈਂ ਲੈ ਆਉਂਗਾ ਉਹ ਪਰ ਲਾਸਟ ਤੇ ਲਾ ਟੈਬਲੇਟ ਲੈ ਲੂੰਗਾ ਮੈਂ ਤੇ ਉਹ ਲਾਸਟ 'ਚ ਚੜਾ ਲੂੰਗਾ ਮੈਂ ਉਹ, ਹਨਾ।
ਜਾਂ ਟੇਬਲੇਟ ਲੈ ਲਿਓ। ਨਹੀਂ, ਮੈਨੂੰ ਟੇਬਲੇਟ ਲਿਆ ਦਿਓ ਤੁਸੀਂ, ਤੁਸੀਂ ਨਹੀਂ ਲੈਣੇ ਟੇਬਲੇਟ ਟੂਬਲੇਟ ਕੁਛ ਵੀ।
ਹਾਂ, ਮੈਂ ਨਹੀਂ ਲੈਂਦਾ, ਚੰਗਾ।
ਇੱਕ ਵਾਰ ਤਾਂ ਮੈਨੂੰ ਮੇਰੀ ਗੱਲ ਤਾਂ ਸੁਣੋ।
ਹੂੰ।
ਮੈਨੂੰ ਨੱਪ ਘੁੱਟ ਦਿਓ ਮਾੜਾ ਜਿਹਾ, ਮੈਂ ਦੁੱਧ ਲੈ ਕੇ ਆਉਂਗੀ।
ਠੀਕ ਹੈ, ਇਹਦਾ ਮੂਡ ਬਣ ਮੂਡ ਬਣ ਜਾਊਗਾ ਇਹਨਾਂ ਤੇਰਾ, ਹਨਾ।
ਹੂੰ ਹੂੰ
ਚੰਗਾ ਫਿਰ।
ਠੀਕ ਹੈ, ਰੱਖੀ।
ਠੀਕ ਹੈ।